ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਆਉਣ ਦਾ ਬਹੁਤ ਬਹੁਤ ਸਵਾਗਤ ਜੀ।
ਵਪਾਰ ਕਰਦੇ ਬਾਈ ਜੀ?
ਹਾਂਜੀ, ਹਾਂਜੀ।
ਵਾਹਵਾ ਟਾਈਮ ਹੋ ਗਿਆ?
ਹਾਂਜੀ।
ਵਾਹਵਾ ਟਾਈਮ ਹੋ ਗਿਆ ਕਰਦੇ?
ਬਹੁਤ ਟਾਈਮ ਹੋ ਗਿਆ ਜੀ।
ਚਲੋ ਠੀਕ ਹੈ।
ਹਾਂਜੀ, ਹਾਂਜੀ।
ਬਾਹਰ ਵੀ ਜਾਂਦੇ ਨੇ ਮਾਲ ਮੂਲ?
ਬਾਹਰ ਵੀ ਜਾਂਦੇ, ਹਾਂਜੀ, ਕੰਨਿਆ ਮੰਡੀਆਂ ਜਾਈਦਾ।
ਸਾਰੇ ਪਾਸੇ ਜਾਈਦਾ।
ਹਰ ਪਾਸੇ।
ਸਾਰੇ ਫਿਰ ਪੰਜਾਬ ਹੀ ਘੁੰਮਦੇ ਜੀ?
ਹਾਂਜੀ, ਹਾਂਜੀ।
ਠੀਕ ਹੈ। ਤੇ ਅੱਜ ਫਿਰ ਪਸ਼ੂ ਕਿੰਨੇ ਜੀ?
ਆਪਣੇ ਕੋਲ ਛੇ ਆ, ਤਿੰਨ ਮੱਝਾਂ, ਤਿੰਨ ਗਾਈਆਂ ਜੀ।
ਚਲੋ, ਨਾਮ ਤੇ ਐਡਰੈਸ ਬੋਲੋ ਆਪਣਾ।
ਨਾਂ ਸਤਨਾਮ ਸਿੰਘ।
ਹਾਂਜੀ।
ਪਿੰਡ ਕੋਟਲੀ ਢੋਲੇ ਸ਼ਾਹ।
ਠੀਕ ਆ।
ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਚਲੋ, ਇਹ ਕਿਹੜੇ ਰੋਡ ਤੇ ਰਹਿ ਗਿਆ ਜੀ ਪਿੰਡ ਆਪਣਾ?
ਇਹ ਜੀ ਬਟਾਲੇ ਆਉਂਦੇ ਆ ਜੈਂਤੀਪੁਰ ਆ ਤੇ ਅੰਮ੍ਰਿਤਸਰ ਆਉਂਦੇ ਆ ਵੀ ਜੈਂਤੀਪੁਰ।
ਜੈਂਤੀਪੁਰ ਅੱਡਾ ਲਾ ਠੀਕ ਹੈ।
ਅੱਡਾ ਜੈਂਤੀਪੁਰ ਤੇ ਮਹਿਤੇ ਆਉਂਦੇ ਆ।
ਹਾਂਜੀ।
ਬੋਪਾਰਾ ਆਉਂਦਾ ਤੇ ਬੋਪਾਰਾ ਟਾਹਲੀ ਸਾਹਿਬ ਆ।
ਚਲੋ।
ਹਾਂਜੀ, ਹਾਂਜੀ।
ਠੀਕ ਹੈ, ਨੰਬਰ ਬੋਲੋ ਜੀ ਆਪਣਾ।
9814।
ਹਾਂਜੀ।
43780।
ਇੱਕ ਵਾਰੀ ਫਿਰ ਬੋਲੋ।
9814।
ਹਾਂਜੀ।
43780।
ਚਲੋ, ਆ ਜਾਓ ਇੱਧਰ। ਇਹ ਗੱਭਣ ਹੈ ਜੀ?
ਇਹ ਨਹੀਂ, ਸੂਈ ਆ ਜੀ ਇਹ।
ਸੂਈ ਆ।
ਹਾਂਜੀ।
ਠੀਕ ਆ। ਕਿੰਨਾ ਦੁੱਧ ਭਾਈ ਜੀ?
ਇਹਦੇ ਕੋਲ 10 ਕਿਲੋ ਦੁੱਧ ਹੈ ਜੀ।
ਬਿਲਕੁਲ ਸਹੀ ਦੁੱਧ।
ਬਿਲਕੁਲ ਕੰਡੇ ਵਾਲਾ।
ਠੀਕ ਹੈ। ਚੁਆ ਚੂ ਬਿਲਕੁਲ ਵਧੀਆ ਜੀ?
ਹਾਂਜੀ, ਹਾਂਜੀ, ਹਾਂਜੀ।
ਲਓ ਜੀ, ਤੇ ਬੱਚਾ ਮਗਰ ਕੀ ਆ ਗਿਆ?
ਕੱਟੀ ਆ ਗਈ, ਕੱਟੀ।
ਕੱਟੀ ਮਗਰ ਆ ਗਈ ਆ। ਤੋਰ ਲਓ ਕਰੋ, ਲਿਆਓ। ਆ ਦੇਖੋ। ਰੇਟ ਜਾਇਜ਼ ਹੀ ਕਰਦੇ ਬਿਲਕੁਲ ਜੀ?
ਬਿਲਕੁਲ ਜਾਇਜ਼ ਜੀ, ਜਾਇਜ਼।
ਬਿਲਕੁਲ ਜੀ। ਖੜਾਓ ਮਾੜਾ, ਇਸ 5 ਮਿੰਟ ਖੜਾਓ।
ਆ ਕੱਟੀ ਨੇ ਮੂੰਹ ਮਾੜਾ ਮਾਰਿਆ ਵਾ।
ਠੀਕ ਆ।
ਹੋਰ ਗੱਲ ਕੋਈ ਨਹੀਂ।
ਚੁਆਈ ਟਾਈਮ ਹੋ ਜਾਊਗਾ ਤੁਹਾਡਾ, ਹਨਾ?
ਹਾਂਜੀ, ਹਾਂਜੀ।
ਤੇ ਸੁਬਾਹ ਫਿਰ ਚੁਆਈ ਕਿੰਨੇ ਵਜੇ ਕਰਦੇ ਆ?
ਸਵੇਰੇ 6 ਵਜੇ।
6 ਵਜੇ।
ਹਾਂਜੀ, 6 ਤੋਂ 6 ਕਰੀ ਜੀ।
ਚਲੋ, ਬੰਦ ਹੋ ਜੀ। ਬੋਲੋ ਜੀ। ਜੈ ਜੀ।
ਤੁਸੀਂ ਦੱਸ ਦਿਓ ਜੈ।
ਨਹੀਂ, ਮੈਂ ਇਹਨਾਂ ਨੂੰ ਕੀ ਦੱਸਣਾ, ਤੁਸੀਂ ਦੱਸਣਾ। ਇੱਕੋ ਘਟਾਉਣ ਦਾ ਕੰਮ ਨਹੀਂ, ਬਸ ਛੋੜ ਹੀ ਹੋਵੇ ਬਸ ਇਕੱਲੀ।
ਛੋੜ ਹੀ ਹੋਵੇ।
ਹਾਂਜੀ।
86 ਦੀ ਦੇ ਦਾਂਗੇ।
ਹੈ ਜੀ?
86 ਦੀ। ਮੁੱਲ ਤਾਂ ਭਾਵੇਂ 90 95 ਕਰੇ, 86,000 ਦੇ ਦਾਂਗੇ।
ਹੋ ਜਾਊਗਾ, ਕਰ ਦੋ ਕਮਾਨ ਕਿ ਛੋੜ ਹੀ ਕਰਨੀ ਆ?
ਛੋੜ ਹੀ ਕਰਾਂਗੇ ਬਸ।
ਛੋੜ ਹੀ ਕਰੋਗੇ।
ਹਾਂਜੀ, ਹਾਂਜੀ।
ਚਲੋ ਠੀਕ, ਅੱਜ 2 ਨੰਬਰ ਤੇ।
ਅੱਜ 6 ਦਿਨ ਹੋ ਗਏ ਸੂਈ ਨੂੰ।
ਠੀਕ ਆ। ਤੇ ਆਹ ਜੀ?
ਇਹ ਗੱਭਣ ਆ ਜੀ।
ਅਜੇ ਗੱਭਣ ਆ?
ਹਾਂਜੀ, ਹਾਂਜੀ।
ਠੀਕ ਆ। ਇਹ ਕਿੰਨਾ ਟਾਈਮ ਲਊਗੀ?
ਇਹ 10 ਦਿਨ ਲੈ ਜੂ, 10 ਦਿਨ ਲੈ ਜੂ।
10 ਦਿਨ ਲੈ ਜੂ ਘੱਟੋ ਘੱਟ। ਤੋਰੋ ਇਹ ਵੀ।
ਦੂਜਾ ਸੂਆ ਜੀ।
ਹੈ ਜੀ?
ਦੂਜਾ ਸੂਆ।
ਦੂਜਾ ਸੂਆ ਜੀ।
ਤੇ ਥਣ ਵੇਖੋ ਕਿਹੜਾ ਲੱਗਾ, ਨੋਕ ਵਾਲਾ ਗਿੱਠ ਗਿੱਠ ਦਾ ਥਣ।
ਠੀਕ ਆ। ਕਿੰਨਾ ਕਰੂ ਦੁੱਧ ਜੀ?
ਇਹ ਦੁੱਧ ਕਰੂਗਾ ਜੀ, ਗਰੰਟੀ ਚਾਹੀਏ ਮੈਂ 13-14 ਕਿਲੋ ਦੀ ਗਰੰਟੀ ਚਾਹੀਏ।
ਆ ਜਾਓ। ਮਾੜਾ ਮੂੰਹ ਮਾ ਦਿਖਾ ਦਿਓ ਚੰਗੀ ਤਰ੍ਹਾਂ। ਬਸ ਠੀਕ ਆ, ਲੈ ਚਲੋ ਉੱਥੇ ਲੈ ਚਲੋ। ਬਸ ਠੀਕ ਹੈ। ਹਾਂਜੀ, ਬੋਲੋ।
ਮੁੱਲ ਇਹਦਾ ਭਾਜੀ 90 ਹਾਂ ਨਾ, 85,000 ਦੇ ਦਾਂਗੇ।
ਅੱਛਾ, ਇਹ 85,000 ਦੀ?
85,000।
ਉਹ ਕਿੰਨੇ ਦੀ?
ਉਹ 86,000 ਦੀ।
ਫਰਕ ਨਹੀਂ?
ਫਰਕ ਉਹ ਸੂਈ ਆ, ਦੁੱਧ ਚੰਗਾ ਥੱਲੇ।
ਅੱਛਾ।
ਹਾਂਜੀ, ਹਾਂਜੀ। ਤੇ ਕਰ ਦਾਂਗੇ ਮਾਣ ਤਾਣ ਚੋਂ।
ਦੋਵਾਂ ਦਾ ਹੋ ਜਾਊਗਾ?
ਦੋਵਾਂ ਦਾ ਹੋ ਜੂ, ਦੋਵਾਂ ਦਾ।
ਕਰਦੇ ਜੀ?
ਹਾਂਜੀ, ਹਾਂਜੀ।
ਠੀਕ ਹੈ, ਆ ਜਾਓ। ਆਹ ਜੀ?
ਇਹ ਵੀ ਗੱਭਣ ਹੈ ਜੀ।
ਅੱਛਾ, ਇਹ ਵੀ ਗੱਭਣੀ ਆ?
ਇਹ ਵੀ ਗੱਭਣ ਹੈ।
ਲਿਆਓ ਕਰਾਂ ਦੀ। ਇਹ ਸੂਆ ਜੀ?
ਇਹਦਾ ਵੀ ਦੂਜਾ ਕਹਿੰਦੇ ਸੀ, ਤੀਜੇ ਕਹਿੰਦੇ ਆ ਜੀ।
ਅੱਛਾ।
ਹਾਂ, ਦੂਜਾ ਆਂਹਦੇ ਆ।
ਚਲੋ ਠੀਕ ਆ। ਲਓ ਜੀ, ਇਹ ਵੀ ਦੇਖ ਲਓ। ਆ ਜਾਓ, ਘੁਮਾ ਲਿਆਓ। ਲੈ ਚਲੋ ਤੇ। ਹਾਂਜੀ, ਬੋਲੋ ਜੀ।
ਇਹ ਵੀ 85,000 ਦੀ ਦੇ ਦਾਂਗੇ ਜੀ।
ਅੱਛਾ, ਇਹ ਵੀ 85,000 ਦੀ?
ਇਹ ਵੀ 85 ਦੇ ਦਾਂਗੇ।
ਠੀਕ ਆ।
ਹਾਂਜੀ, ਹਾਂਜੀ। ਛੋੜ ਹੀ ਕਰਾਂਗੇ ਚੋਂ।
ਛੋੜ ਹੀ ਹੋਣੀ ਆ।
ਛੋੜ ਹੀ ਹੋਣੀ ਹੈ।
ਚਲੋ, ਗਾਵਾਂ ਵਾਲੇ ਪਾਸੇ ਆ ਜਾਓ।
ਤੇਜ਼ੀ ਬੜੀ, ਮਹੀਂ ਤੇ ਬਾਹਰ ਲੱਭਦੀ ਨਹੀਂ ਭਾਜੀ।
ਚਲੋ ਕੋਈ ਨਹੀਂ, ਕਰਦੇ ਭਾਜੀ ਮਾਣ ਤਾਣ।
ਕੋਈ ਨਹੀਂ, ਕਰ ਦਾਂਗੇ, ਮਾਣ ਤਾਣ ਕਰ ਦਾਂਗੇ।
ਇਹ ਗੱਭਣ ਹੈ ਜੀ?
ਇਹ ਨਹੀਂ, ਸੂਈ ਆ ਜੀ, ਉਹ ਮਗਰ ਵੱਛੀ ਆ।
ਸੂਈ ਆ। ਦੁੱਧ ਕਿੰਨਾ ਜੀ?
ਦੁੱਧ 14 ਕਿਲੋ ਹੈਗਾ ਬੋਲਾ।
ਚੋਰਾ ਸੂਆ?
ਸੂਆ ਪਹਿਲਾ।
ਪਹਿਲਾ ਸੂਆ। ਤੋਰੋ ਲੰਮੀ ਲੰਮੀ ਤੋਰੋ। ਚੁਆਈ ਚੁਵਾਈ ਭਾਜੀ ਬਿਲਕੁਲ ਵਧੀਆ?
ਓਕੇ, ਬਿਲਕੁਲ ਜੀ।
ਜੇ ਕਿਸੇ ਚੀਜ਼ ਦਾ ਕੋਈ ਨੁਕਸ ਹੈ, ਦੱਸ ਦੇ ਜੇ।
ਨਾ, ਨਾ, ਕੋਈ ਨੁਕਸ ਨਹੀਂ ਕੋਈ।
ਆ ਜਾਓ, ਲੈ ਚਲੋ ਉੱਥੇ। ਹਾਂਜੀ, ਬੋਲੋ।
ਮੁੱਲ ਇਹਦਾ ਭਾਵੇਂ 70 ਕਰੀ ਜਾਓ, 75, 60,000 ਦੀ।
60,000 ਦੀ?
ਹਾਂ, ਕਰ ਦਾਂਗੇ ਮਾਣ ਤਾਣ।
ਕਿੰਨਾ?
1000 ਕਰ ਦਾਂਗੇ।
ਹੋਰ ਹੋ ਜਾਊਗਾ?
ਹੋਰ ਕਰ ਦਾਂਗੇ।
ਕਿੰਨੇ?
1000 ਹੋਰ।
ਇੱਕੋ ਹੀ ਗੱਲ ਦੱਸ ਦਿਓ ਕਿੰਨੇ ਕਰਨੇ ਆ।
1000 ਹੋਰ ਕਰ ਦਾਂਗੇ ਬਸ।
ਤਿੰਨ ਛੱਡੋ 70 ਤੋਂ।
ਚੱਲ ਤਿੰਨ ਹੀ ਛੱਡ ਦਾਂਗੇ।
ਚਲੋ, ਆ ਜਾਓ। ਠੀਕ ਹੈ। ਤੇ ਆਹ ਗੱਭਣ ਹੈ ਜੀ?
ਇਹ ਗੱਭਣ ਹੈ ਜੀ।
ਇਹ ਸੂਆ?
ਪਹਿਲਾ।
ਪਹਿਲਾ ਸੂਆ। ਇਹ ਵੀ ਖੋਲੋ। ਲੋ ਜੀ, ਪਹਿਲਾ ਸੂਆ ਵੇਖੋ, ਸੋਹਣੀ ਵਹਿੜ ਆ। ਆਹ ਦੇਖੋ, ਲਿਆਓ ਕਰਾਂ ਭਾਜੀ, ਘੁਮਾ ਲਿਆਓ। ਆਹ ਦੇਖੋ। ਉਹ ਉਧਰ ਹੀ ਘੁਮਾਓ, ਉੱਪਰ ਦੀ ਐ ਘੁਮਾਓ। ਚਲੋ ਬਸ ਠੀਕ ਹੈ। ਬਿਲਕੁਲ। ਬਸ ਠੀਕ ਹੈ ਜੀ, ਆ ਜਾਓ, ਘੁਮਾ ਲਿਆ। ਲੈ ਚਲੋ।
ਹਾਂਜੀ ਬਾਈ ਜੀ, ਫਿਰ?
ਮੁੱਲ ਇਹਦਾ 85 80 ਦੀ ਦੇ ਦਾਂਗੇ ਜੀ।
ਇਹ 80,000 ਦੀ?
80,000 ਦੀ ਦੇ ਦਾਂਗੇ।
ਇਹਦੇ ਕਿੰਨੇ?
ਇੱਕੋ ਹਜ਼ਾਰ ਛੱਡਾਂਗੇ।
ਇੱਕੋ ਹਜ਼ਾਰ ਛੱਡਣਾ।
ਇੱਕੋ ਹਜ਼ਾਰ।
ਚਲੋ ਕੋਈ ਨਹੀਂ, ਕੋਈ ਛੱਡ ਦੋ। ਇਹ ਗੱਭਣ ਆ?
ਇਹ ਗੱਭਣ ਆ ਜੀ।
ਇਹ ਕਿੰਨਾ ਟਾਈਮ ਲਊਗੀ?
ਇਹ ਲੈ ਜੂ 15 ਦਿਨ ਲੈ ਜੂ ਜੀ।
15 ਦਿਨ।
15 ਦਿਨ ਲੈ ਜੂ।
ਇਹ ਵੀ ਤੋਰੋ ਫਿਰ। ਲੋ ਜੀ, ਘੱਟੋ ਘੱਟ 15 ਦਿਨ ਲੈ ਜਾਣੇ ਇਹਨੇ ਵੀ।
ਵੱਡੀ ਫਾਰਮ ਵਾਲੀ ਵੱਛੀ ਆ।
ਹਾਂਜੀ।
ਫਾਰਮ ਵਾਲੀ ਵੱਛੀ ਆ।
ਵੱਡੀ ਵਹਿੜ ਵੇਖੋ।
ਹਾਂਜੀ, ਹਾਂਜੀ। ਫਾਰਮ ਚੋਂ ਤਾਂ ਖੁੱਲ੍ਹੀ ਲਿਆਂਦੀ, ਇੱਥੇ ਆਣ ਕੇ ਇਹਨੂੰ ਪਾਇਆ।
ਕਿਵੇਂ ਜੀ?
ਫਾਰਮ ਚੋਂ ਖੁੱਲ੍ਹੀ ਲਿਆਂਦੀ, ਇੱਥੇ ਆਣ ਕੇ ਇਹਨੂੰ ਪਾਈ ਆ।
ਅੱਛਾ, ਠੀਕ ਆ। ਕਿੰਨਾ ਕਰੂ ਬਾਈ ਜੀ ਦੁੱਧ ਫਿਰ ਇਹ?
ਇਹ ਦੁੱਧ ਦੀ 25 ਲੀਟਰ ਦੀ ਗਾਰੰਟੀ ਹੈ।
25 ਕਿਲੋ।
ਹੁਣ 26 27 ਕਰੂਗੀ।
ਅੱਛਾ, ਐਤਕੀਂ ਕਰੂਗੀ।
ਦੂਜਾ ਸੂਆ ਵਾ।
ਠੀਕ ਆ।
ਹਾਂ, ਦੰਦਾਂ ਚ ਅਜੇ ਲੋਲੀ ਪੋਲੀ ਵੱਛੀ ਆ।
ਅੱਛਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, ਲੈ ਚਲੋ ਜੀ। ਲਾਸਟ ਪੀਸ ਹੀ ਹੈ ਜੀ?
ਹਾਂਜੀ।
ਐਂਡ ਵਾਲਾ ਪੀਸ ਹੀ ਆ?
ਐਂਡ ਵਾਲਾ ਪੀਸ।
ਦੱਸ ਦਿਓ ਫਿਰ।
ਇਹਦਾ ਜੀ ਮੁੱਲ ਕਰੀਏ 70 75, 65,000 ਦੀ ਵੱਛੀ ਦੇ ਦਾਂਗੇ।
ਇਹ 65,000?
65,000 ਦੀ ਦੇ ਦਾਂਗੇ।
ਠੀਕ ਆ।
ਹਾਂ, 25 ਲੀਟਰ ਦੀ ਆਪਣੀ ਗਾਰੰਟੀ ਆ। ਹਾਂਜੀ। ਹੁਣ 26 27 ਲੀਟਰ ਕਰੂਗੀ।
ਚਲੋ।
ਬੈਠਾ ਨਹੀਂ ਜਾਂਦਾ ਜੀ, ਚੱਡ ਲੈ ਕੇ ਇੰਨਾ ਸੈੱਟ ਫਾਰਮ ਚੋਂ ਆਈ।
ਚਲੋ ਬਸ ਠੀਕ।
ਹਾਂਜੀ, ਹਾਂਜੀ।
ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ, ਪਰ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ, ਹਨਾ ਜੀ?
ਹਾਂਜੀ, ਹਾਂਜੀ।
ਆ ਜਾਓ।
ਹਾਂਜੀ।
ਚਲੋ, ਬੋਲੋ ਨੰਬਰ।
ਨੰਬਰ 98148 43780, 98148 43780।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।